ਆਜੋ ਆਜੋ ਖਿੱਚ ਕੇ ਬਈ ਸਾਰੇ ਭਰਾ, ਬੜੀ ਜ਼ਰੂਰੀ ਗੱਲ ਕਰਨੀ ਸਾਰੇ ਭਰਾਵਾਂ ਨਾਲ, ਬਾਹਲੀ ਜ਼ਰੂਰੀ ਗੱਲ। ਆਜੋ ਖਿੱਚ ਕੇ ਜੀ ਯਾਰ। ਬਾਹਲੇ ਬੰਦਿਆਂ ਦੀ ਆਪਾਂ ਨੂੰ ਲਾਲਚ ਨਹੀਂ ਹੋ ਜਾਣ ਭਲਾਂ ਦੀ, ਪੰਜਾਹ ਕੁ ਜਾਣੇ ਹੋ ਜਾਣ, ਪੰਜਾਹ ਕੁ, ਬਸ ਇੱਕ ਗੱਲ ਸੁਣਨ ਜੋਗੇ, ਸੁਣਨ ਸੁਣਨ ਵਾਲੇ ਭਰਾ, ਸਮਝਣ ਵਾਲੇ ਭਰਾ। ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਲਾਈਕ ਤੁਸੀਂ ਅੱਜ ਮੈਨੂੰ ਪਤਾ ਕਰਨਾ ਨਹੀਂ, ਕਿਉਂਕਿ ਵੀਡੀਓ ਫਿਰ ਆਪਾਂ ਉਹ ਜਿਹੇ ਮੁੱਦੇ ਦੀ ਵੀਡੀਓ ਆ, ਸ਼ਾਇਦ ਤੁਸੀਂ ਲਾਈਕ ਨਹੀਂ ਕਰਨਾ ਕਈ ਭਰਾਵਾਂ ਨੇ। ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਉਹਨਾਂ ਬੰਦਿਆਂ ਤੱਕ ਪਹੁੰਚਾ ਵੀ ਦਿਓ ਭਰਾਵੋ। ਹਾਂ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੇ ਉਮੀਦ ਕਰਦੇ ਤੁਸੀਂ ਸਾਰੇ ਭਰਾ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ ਬਈ। ਹਾਂ, ਕੁਛ ਕੁ ਦਿਨਾਂ ਤੋਂ ਇੱਕ ਮੁੱਦਾ ਬੜਾ ਚੱਲਦਾ ਪਿਆ ਵਿਸ਼ਵਦੀਪ ਵਾਲਾ। ਕਿੰਨੇ ਦਿਨ ਹੀ ਹੋ ਗਏ ਬਈ ਅਸੀਂ ਸੋਚਿਆ ਕਿ ਵੀਡੀਓ ਪਾਈਏ ਕਿ ਨਾ ਪਾਈਏ ਯਾਰ। ਬਾਈ ਪੰਪਾਂ 'ਚ ਆ ਕੇ ਲਾ ਲਓ, ਚਾਹੇ ਜਿਵੇਂ ਮਰਜ਼ੀ ਲਾ ਲਓ, bhanasidhu ਦੇ ਹੱਕ 'ਚ ਬਹੁਤ ਬੋਲਦਾ ਸੀ। bhanasidhu, Lakha Sidhana ਇੱਕ ਵਾਰੀ ਵੀ ਨਹੀਂ ਬੰਦੇ ਉਹਦੇ ਹੱਕ 'ਚ ਬੋਲੇ ਯਾਰ। ਸਾਡੀ ਕੋਈ ਮਾਸੀ ਦਾ ਮੁੰਡਾ ਨਹੀਂ, ਸਿਰਫ ਇਹ ਆ ਵੀ ਬੰਦੇ ਨੇ ਉਹਨੇ ਹੱਕਾਂ ਦੀਆਂ ਗੱਲਾਂ ਕੀਤੀਆਂ ਭਰਾਵੋ, ਧਰਨਿਆਂ ਤੇ ਵੀ ਉਹ ਜਾਂਦਾ ਰਿਹਾ ਬੰਦਾ, ਤੇ ਅੱਜ ਉਹਦੇ ਪਿੱਛੇ ਕੋਈ ਨਹੀਂ, ਸਿਰਫ ਉਹਦੇ ਘਰ ਦੇ। ਤੇ ਆਪਣਾ ਸਾਰੇ ਭਰਾਵਾਂ ਦਾ ਹੱਕ ਬਣਦਾ ਯਾਰ, ਜਿਹੜਾ ਭਰਾ ਹੱਕਾਂ ਦੇ ਲਈ ਖੜਦਾ ਯਾਰ, ਉਹਦੇ ਹੱਕ ਦੇ ਉਹਦੇ ਵੀ ਹੱਕ ਦੇ ਲਈ ਖੜਿਆ ਕਰੋ ਯਾਰ। ਇੱਕ ਵੀ ਵੀਡੀਓ ਨਹੀਂ ਪਾਈ ਵੀ ਉਹਨੇ, ਚਾਰ ਪੰਜ ਦਿਨ ਹੋ ਗਏ ਉਹ ਭਰਾ ਨੂੰ ਜੇਲ੍ਹ 'ਚ ਗਏ, ਚਾਰ ਪੰਜ ਦਿਨ ਹੋ ਗਏ ਤੇ ਇੱਕ ਵੀ ਵੀਡੀਓ bhanasidhu ਦੇ ਮੂੰਹੋਂ ਨਿਕਲ ਗਿਆ ਹੋਵੇ ਯਾਰ ਭੁਲੇਖੇ 'ਚ ਹੀ, ਕਿਉਂਕਿ ਆਪਾਂ ਸਾਰੇ ਵੇਖੇ ਆ ਜਦੋਂ bhanasidhu ਨੂੰ ਸਜ਼ਾ ਜੀ ਹੋਈ ਸੀ ਤੇ ਇਹ ਕਿਵੇਂ ਕਰਦਾ ਸੀ, ਉਹ ਭਾਨਿਆ ਤੇਰੇ ਨਾਲ ਆ, ਭਾਨਿਆ ਤੂੰ ਡਰੀ ਨਾ। ਤੇ ਅੱਜ ਭਾਨੇ ਹੁਣੀ ਕਿੱਧਰ ਸੌਂ ਗਏ ਬਈ।
ਬਹੁਤ ਦੁੱਖ ਲੱਗਦਾ ਯਾਰ, ਉਹ ਬੰਦਾ ਇਹਦੇ ਕੋਟ ਦੁੰਨੇ ਗਿਆ ਜਦੋਂ ਇਹਨਾਂ ਨੇ ਇਕੱਠ ਰੱਖਿਆ ਉੱਥੇ, ਸਾਰੇ ਬੰਦਿਆਂ ਨੂੰ ਉਹਨੇ ਚੰਗੀਆਂ ਰੌਣਕਾਂ ਵੀ ਲਾਈਆਂ। ਤੇ ਅੱਜ ਕਿੱਧਰ ਲੱਖੇ ਸਿਧਾਣੇ ਹੋਣੀ, ਪਰ ਉਹ ਤਾਂ ਫਿਰਦੇ ਵਿਚਾਰੇ ਹੋਰ ਪਾਸੇ ਆ, ਪਾਣੀ ਦੇ ਮੁੱਦਿਆਂ ਤੇ ਹੀ ਫਿਰਦੇ ਆ। ਇਹਨਾਂ ਬੰਦਿਆਂ ਨੇ ਕਿਸੇ ਵੀ ਇੱਕ ਰੁਲਦੂ ਸਿੰਘ ਮਾਨ ਕਮੇਟੀ ਦਾ ਕੋਈ ਪ੍ਰਧਾਨ ਪ੍ਰਧੂਨ ਨਾ ਉਹਨੇ ਬਣਾਈ। ਪਤੰਦਰੋਂ ਹੱਕ 'ਚ ਆਉਂਦੇ ਨਹੀਂ ਤੁਸੀਂ, ਬੰਦਾ ਜਿਹੜਾ ਤੁਹਾਡੇ ਹੱਕ 'ਚ ਆ ਗਿਆ ਯਾਰ, ਕਾਹਤੋਂ ਨਹੀਂ ਆਉਂਦੇ ਤੁਸੀਂ ਯਾਰ? ਉਹ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਆ ਜਾਂ ਉਹ ਜਿਹੇ ਪਰਿਵਾਰ ਦੇ ਵਿੱਚੋਂ ਆ ਯਾਰ? ਬਹੁਤ ਜਣਿਆਂ ਨੂੰ ਆਪਾਂ ਨੂੰ ਲੱਗੂਗਾ ਵੀ ਇਹ ਵੀਡੀਓ ਯਾਰ ਗਲਤ ਬਣਾਈ ਆ, ਬਹੁਤ ਗਲਤ ਕੀਤਾ ਤੂੰ, ਹਨਾ। ਤੇ ਕਈ ਹੁਣ ਵੀਡੀਓ ਡਿਲੀਟ ਵੀ ਕਰਾਉਣਗੇ, ਪਰ ਨਹੀਂ ਯਾਰ, ਆਪਣੀ ਜ਼ਮੀਰ ਜਾਗਦੀ, ਆਪਾਂ ਵੀਡੀਓ ਪਾਵਾਂਗੇ ਵੀ ਉਹਦੇ ਹੱਕ 'ਚ ਬਈ। ਪਰ ਇੰਨੀ ਕੁ ਹੁਣ ਥੋੜ੍ਹੀ ਜਿਹੀ ਉਹਨੂੰ ਅਕਲ ਵੀ ਆ ਜਾਊਗੀ। ਵੀਡੀਓ ਨੂੰ ਸਾਰੇ ਭਰਾ ਦੱਬ ਕੇ ਸ਼ੇਅਰ ਕਰ ਦਿਓ ਬਈ, ਤੇ ਉਹਨਾਂ ਉਹਨਾਂ ਤੱਕ ਪਹੁੰਚਦੀ ਕਰ ਦਿਓ ਜਿੰਨਾ ਜਿੰਨਾ ਦਾ ਮੈਂ ਨਾਂ ਵੀ ਲੈਤਾ ਵਾ, ਕੋਈ ਚੱਕਰ ਨਹੀਂ। ਯਾਰ ਐਡੇ ਬੰਦੇ ਯਾਰ ਭੁੱਲ ਜਾਂਦੇ ਗੁਣ, ਗੁਣ ਚੋਦ ਬੰਦੇ। ਯਾਰ ਤੁਹਾਡੇ ਲਈ ਉਹ ਬੰਦਾ ਵੇਖ ਲਓ ਕੀ ਕੁਛ ਕੀਤਾ, ਕੀ ਕੁਛ ਨਹੀਂ ਪਾਈ, ਕੋਈ ਲੈਣਾ ਨਹੀਂ ਦੇਣਾ ਨਹੀਂ ਯਾਰ। ਬੰਦਾ ਫੋਕੀ ਪਾ ਦੇ, ਅਸੀਂ ਜਿਵੇਂ ਅਸੀਂ ਪਾਉਣ ਲੱਗੇ ਫੋਕੀ, ਫੂਕ ਹੀ ਪਾ ਦੇ। ਮੂੰਹ ਟੁੱਟ ਜੇ ਯਾਰ ਇਹਨਾਂ ਬੰਦਿਆਂ ਦਾ, ਇਹਨਾਂ ਨੇ ਪੋਸਟ ਪਾਈ ਹੋਵੇ ਉਹਦੇ। ਨਾਲੇ ਵੇਖਾਂਗੇ ਹੁਣ ਕਿਹੜਾ ਕਿਹੜਾ ਜਾਂਦਾ ਉਹਦੇ ਮਗਰ, ਉਹ ਤਾਂ ਤੁਰ ਪੈਂਦਾ ਹੀ ਮੂੰਹ ਚੱਕ ਕੇ। ਪਰ ਆਪਾਂ ਤਾਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਬਈ, ਉਹ ਬੰਦਾ ਕਿਸਾਨ ਭਰਾਵਾਂ ਦੇ ਧਰਨਿਆਂ 'ਚ ਵੀ ਗਿਆ, bhanasidhu ਦੇ ਹੱਕ 'ਚ ਵੀ ਆਇਆ ਸੀ ਜਦੋਂ ਪਿੱਛੇ ਜੇ ਤੁਹਾਨੂੰ ਪਤਾ ਹੀ ਆ ਹਨਾ, ਬੜਾ ਮੁੱਦਾ ਚੱਲਦਾ ਸੀ। ਪਰ ਵਿਸ਼ਵਜੀਤ ਫਾਜਿਲਕਾ ਹੁਣ ਤੈਨੂੰ ਥੋੜ੍ਹੀ ਜਿਹੀ ਅਕਲ ਆ ਜੂਗੀ।
ਮੂੰਹ ਚੱਕ ਕੇ ਜਿਹਦੇ ਕਿਤੇ ਪਿੱਛੇ ਤੁਰ ਜਾਂਦਾ ਸੀ। ਇਕੱਲੇ ਬਈ ਵੇਹਨੇ ਆਪਾਂ ਵੀਡੀਓ ਰੋਜ਼, ਤੁਸੀਂ ਵੀ ਸਾਰੇ ਭਰਾ ਰੋਜ਼ ਹੀ ਵੀਡੀਓ ਵੇਹਨੇ ਹੋਵੋਗੇ ਨਾ, ਉਹਦਾ ਪਰਿਵਾਰ ਕਿਵੇਂ ਯਾਰ ਬਈ ਗਰਮੀ 'ਚ ਸੜਕਾਂ ਤੇ ਉਤਰੇ ਪਏ। ਐਵੇਂ ਜਿੱਥੇ ਕਿਤੇ ਸਟੇਜ ਤੇ ਹਰ ਇੱਕ ਨੂੰ ਮਾੜਾ ਚੰਗਾ ਬੋਲਣ ਲੱਗ ਜਾਂਦਾ ਸੀ। ਉਹਦਾ ਨਤੀਜਾ ਇਹ ਬਈ ਵਿਸ਼ਵਜੀਤ ਸਿੰਘ ਫਾਜਿਲਕਾ, ਇਹ ਉਹਦਾ ਨਤੀਜਾ ਭਰਾਵਾ। ਕਿਸੇ ਨੇ ਨਹੀਂ ਆਉਣਾ ਤੇਰੇ ਪਿੱਛੇ, ਐਵੇਂ ਮੂੰਹ ਚੱਕ ਕੇ ਤੂੰ ਜਿੱਥੇ ਕਿੱਥੇ ਤੁਰ ਪੈਂਦਾ ਸੀ। ਇਹ ਦੁਨੀਆ ਗੁਣਚੋਦ ਦੁਨੀਆ ਵਾ। ਤੇ ਵੀਡੀਓ ਨੂੰ ਬਈ ਦੱਬ ਕੇ ਸ਼ੇਅਰ ਕਰ ਦਿਓ। ਯਾਰ ਮੈਨੂੰ ਤਾਂ ਹੈਰਾਨਗੀ ਹੈ ਯਾਰ, ਉਹਦੇ ਹੱਕ 'ਚ ਹੀ ਨਹੀਂ ਬੰਦਾ ਕੋਈ ਉਤਰਦਾ ਯਾਰ। ਉਹ ਜਿੱਥੇ ਕਿੱਥੇ ਮੂੰਹ ਚੱਕ ਕੇ ਤੁਰ ਪੈਂਦਾ ਸੀ। ਆ ਸਾਰੇ ਉੱਥੇ ਧਰਨੇ ਤੇ ਨੱਚਣ ਲੱਗ ਪਏ ਸੀ ਭਗਵੰਤ ਮਾਨ ਨੂੰ ਬੁਰਾ ਚੰਗਾ ਮੰਦਾ ਕਹਿ ਕੇ। ਹੁਣ ਬਾਈ ਤੇਰੇ ਪਿੱਛੇ ਵੀ ਕੋਈ ਆ ਕੇ ਹਸਾਊਗਾ ਕਿ ਨਹੀਂ? ਬਈ ਇਹ ਦੁਨੀਆ ਬਹੁਤ ਗੰਦੀ ਦੁਨੀਆ ਵਾ। ਯਾਰ ਹੋਰ ਕਿੰਨੇ ਮੁੱਦੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰੀ ਚੱਲ, ਕੋਈ ਚੱਕਰ ਨਹੀਂ। ਕਿਸੇ ਦੇ ਪਿੱਛੇ ਲੱਗ ਕੇ ਉਹਨੂੰ ਕਹਿਤਾ, ਇਹਨੂੰ ਕਹਿਤਾ ਯਾਰ ਹੁਣ ਪੁੱਤ ਲੱਗ ਗਿਆ ਪਤਾ। ਮੇਰੇ ਬਾਈ ਜੀ, ਮੇਰੇ ਬਾਈ ਜੀ ਕਰਦਾ ਸੀ, ਕੋਈ ਨਹੀਂ ਮਾਰਦਾ, ਸਾਰੇ ਟਿਕਾ ਕੇ ਮਾਰਨ ਵਾਲੇ ਆ ਇੱਥੇ। ਸਾਲੀ ਦੁਨੀਆਦਾਰੀ ਹੈ ਹੀ ਇਹ ਜੀ ਆ ਇਹ। ਤੇ ਬਈ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਚੰਗਾ ਭਰਾ। ਤੇ ਬਾਕੀ ਆਪਾਂ ਨੂੰ ਲਾਈਕ ਲੂਕ ਦਾ ਕੋਈ ਚੱਕਰ ਨਹੀਂ, ਲਾਈਕ ਭਲਾਂ ਦੀ ਨਾ ਕਰਿਓ, ਬਸ ਉਹ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਹਨਾ।
ਤੇਰਾ ਲਵਰ ਠੀਕ ਆ ਭਰਾ, ਤੁਸੀਂ ਦੱਸੋ ਕਿੱਦਾਂ ਬਈ, ਠੀਕ ਹੋ? ਬਾਕੀ ਆਪਣੀ ਵੀਡੀਓ ਹੈ ਤਾਂ ਵਿਸ਼ਵਦੀਪ ਦੇ ਹੱਕ 'ਚ ਬਈ, ਠੀਕ ਆ। ਭਰਾਵਾ ਥੋੜ੍ਹੀ ਬਹੁਤੀ ਹੁਣ ਤੈਨੂੰ ਵੀ ਅਕਲ ਆ ਜੂਗੀ, ਬਾਹਲਾ ਹੀ ਤੂੰ ਬੋਲਣ ਲੱਗ ਗਿਆ, ਜਿੱਥੇ ਕਿਤੇ ਲਾਈਵ ਹੋ ਜਾਂਦਾ ਸੀ, ਪਾਥੀਆਂ ਪੂਥੀਆਂ 'ਚ ਵੀ ਸਾਰੇ ਕਿਤੇ ਲਾਈਵ ਹੋ ਜਾਂਦਾ ਸੀ, ਤੇ ਹੁਣ ਤੈਨੂੰ ਥੋੜ੍ਹੀ ਜਿਹੀ ਅਕਲ ਆ ਜੂਗੀ। ਤੇ ਜ਼ਿਆਦਾ ਕੁਛ ਆਪਾਂ ਨਾ ਬੋਲਦੇ ਹੋਏ ਬਾਈ, ਤੇ ਸਾਰੇ ਭਰਾਵਾਂ ਦਾ ਧੰਨਵਾਦ ਬਈ ਜਿਹੜੇ ਆਪਣੇ ਨਾਲ ਜੁੜੇ, ਜਿਨ੍ਹਾਂ ਨੇ ਆਪਣੀ ਗੱਲ ਸੁਣੀ, ਤੇ ਇੱਕ ਆਪਾਂ ਪੱਖ ਜਿਹਾ ਹੀ ਰੱਖਿਆ ਬਈ ਸਮਝ ਲਓ। ਬਾਕੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬਾਈ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਇੱਕ ਨਵੀਂ ਵੀਡੀਓ 'ਚ, ਫੇਰ ਆਵਾਂਗੇ ਆਪਾਂ ਬਾਈ। ਧੰਨਵਾਦ ਸਾਰੇ ਵੀਰਾਂ ਦਾ, ਜਿਉਂਦੇ ਰਹੋ, ਵਾਹਿਗੁਰੂ ਤਰੱਕੀਆਂ ਬਖਸ਼ੇ ਤੁਹਾਨੂੰ ਬਾਈ।